ਹਮ ਕੈਸੀ ਕਿਰਤ ਕਮਾਈ।
ਹਰ ਸਾਲ ਗਰਮੀ ਤੋਂ ਰਾਹਤ ਪਾਉਣ ਲਈ ਛਬੀਲ ਲਗਾਉਂਦੇ ਹਾਂ ਤਾਂ ਕਿ ਜੋ ਕਿ ਗਰਮੀ ਤੋਂ ਆਮ ਲੋਕਾਂ ਨੂੰ ਰਾਹਤ ਮਿਲ ਸਕੇ।
ਦੇਖੋ, ਅੱਜ ਜਿੱਥੇ ਆਪਾਂ ਗੱਲ ਕਰੀਏ ਬਾਹਰਲੇ ਸੂਬਿਆਂ ਦੇ ਵਿੱਚ ਜਿੱਥੇ ਪਾਣੀ ਮੁੱਲ ਮਿਲਦਾ ਹੈ ਨਾ, ਪੰਜਾਬ ਦੇ ਵਿੱਚ ਇੱਕ ਵੱਖਰਾ ਕਲਚਰ ਜਿਹੜਾ ਦੇਖਣ ਨੂੰ ਮਿਲਦਾ ਹੈ, ਜਿਹੜੀ ਥਾਂ ਥਾਂ ਤੇ ਛਬੀਲ ਚਲਾਈ ਜਾਂਦੀ ਹੈ ਔਰ ਖਾਸ ਕਰਕੇ ਜਿਹੜੀ ਮੈਂ ਅੱਜ ਦੇਖ ਰਿਹਾ ਧੀਆਂ ਜਿਹੜੀ ਛਬੀਲ ਚਲਾ ਰਹੀਆਂ ਨੇ, ਕੀ ਕਹੋਗੇ?
ਅਸੀਂ ਇਵੇਂ ਹੀ ਕਹਿਣਾ ਚਾਹ ਰਹੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਆਮ ਲੋਕਾਂ ਨੂੰ ਇਸ ਤੋਂ ਰਾਹਤ ਦਿਲਾਉਣ ਲਈ ਅਸੀਂ ਹਰ ਸਾਲ ਹੀ ਇਸ ਦਿਨ ਛਬੀਲ ਲਗਾਉਂਦੇ ਹਾਂ ਤਾਂ ਕਿ ਆਮ ਲੋਕਾਂ ਨੂੰ ਇਸ ਤੋਂ ਗਰਮੀ ਤੋਂ ਛੁਟਕਾਰਾ ਮਿਲ ਸਕੇ।
ਸਾਡਾ ਧੰਨ ਨੇ, ਕਹਿਣਾ ਮਤਲਬ ਜਿਹੜਾ ਅਸੀਂ ਇਹ ਇੱਥੋਂ ਦਾ ਕਲਚਰ ਹੈ ਪੰਜਾਬ ਦਾ, ਇਹ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ ਇਸ ਚੀਜ਼ ਨੂੰ। ਦੇਖੋ, ਅੱਜ ਦੀ ਇੰਨੀ ਅੱਤ ਦੀ ਗਰਮੀ ਦੇ ਵਿੱਚ ਛੋਟੇ ਬੱਚੇ ਸਾਡੇ ਪਰਿਵਾਰ ਕਿੰਨਾ ਮਿਹਨਤ ਕਰ ਰਹੇ ਨੇ।
ਜੀ।
ਇਹ ਹੋਰ ਦੂਜੀ ਜਗ੍ਹਾ ਨਹੀਂ ਮਿਲੇਗਾ ਕਿਤੇ ਤੁਹਾਨੂੰ। ਕਹਿਣਾ ਮਤਲਬ ਜਾਂ ਕਿਤੇ ਦੂਸਰੇ ਜਗ੍ਹਾ ਮਿਲੇਗਾ ਤੇ ਜੇ ਕੋਈ ਕਰੇਗੀ ਕਮਿਊਨਿਟੀ ਤਾਂ ਸਿੱਖ ਪਰਸਨਲੀ ਕਰ ਸਕਦਾ ਹੈ।
ਜੀ। ਜੀ।
ਹਾਂਜੀ।
ਤੇ ਪੰਜਾਬ ਦਾ ਜਿਹੜਾ ਇਹ ਕਲਚਰ ਹੈ, ਜਿਹੜਾ ਛਬੀਲ ਪਿਲਾਈ ਜਾਂਦੀ ਹੈ, ਬਾਹਰਲੇ ਸੂਬੇ ਦੀ ਗੱਲ ਕਰੀਏ ਤਾਂ ਪਾਣੀ ਵੀ ਮੁੱਲ ਲੈਣਾ ਪੈਂਦਾ ਜੀ।
ਇਹ ਤਾਂ ਹੈ ਜੀ। ਇੱਥੋਂ ਦਾ ਤਾਂ ਸਾਡਾ ਗੁਰੂਆਂ ਤੋਂ ਲੈ ਕੇ ਉਦੋਂ ਤੋਂ ਹੀ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਚਲਾਇਆ ਸੀਗਾ। ਉਸ ਟਾਈਮ ਤੋਂ ਜਦੋਂ ਇਹ ਪ੍ਰਥਾ ਚੱਲਦੀ ਆ ਰਹੀ ਹੈ। ਦੇਖੋ, ਅੱਜ ਅਸੀਂ ਥਾਂ ਥਾਂ ਦੇ ਉੱਤੇ ਦੇਖ ਲਓ ਲੰਗਰ ਲਾਏ ਹੋਏ ਨੇ, ਇਹ ਛਬੀਲ ਲੱਗੀ ਹੋਈ ਹੈ। ਜਿੱਥੇ ਵੀ ਤੁਸੀਂ ਮੋੜ ਤੇ ਜਿੰਨੀ ਵੀ ਜ਼ਿਆਦਾ ਗਰਮੀ ਹੋਏਗੀ, ਤੁਹਾਨੂੰ ਇਹ ਜ਼ਰੂਰ ਮਿਲੇਗਾ ਵੀ ਕਿਤੇ ਨੂੰ ਕੋਈ ਪੈਸਾ ਨਹੀਂ, ਇੱਕ ਵੀ ਪੈਸਾ ਨਹੀਂ ਉਹ ਕਰਨ ਦੀ ਜ਼ਰੂਰਤ।
ਬੇਟੀਆਂ ਅਸੀਂ ਕਹਿੰਦੇ ਵੀ ਸਾਡੇ ਸਿਰ ਦਾ ਤਾਜ ਨੇ ਜੀ। ਤੇ ਸਾਡੀ ਪੰਜਾਬੀਆਂ ਦੀ ਇੱਕ ਅਲੱਗ ਪਛਾਣ ਵੀ ਹੈ।
ਹਾਂਜੀ, ਅਸੀਂ
ਆਪਾਂ ਪਾਣੀ ਜੇਕਰ ਬਾਹਰਲੇ ਸੂਬੇ ਦੇ ਜਾਂਦੇ ਹਾਂ, ਪਾਣੀ ਮੁੱਲ ਲੈਣਾ ਪੈਂਦਾ।
ਹਾਂਜੀ
ਪੰਜਾਬ ਦੇ ਵਿੱਚ ਹੀ ਇਹ ਕਲਚਰ ਹੈ ਜਿੱਥੇ ਦੇਖੋ ਲੋਕਾਂ ਨੂੰ ਲੋਕ ਰੋਕ ਰੋਕ ਕੇ ਅੱਤ ਦੀ ਗਰਮੀ ਪੈ ਰਹੀ ਹੈ, ਛਬੀਲ ਪਿਲਾਈ ਜਾ ਰਹੀ ਹੈ।
ਹਾਂਜੀ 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 ਹਾਂਜੀ। ਇਹ ਸਾਨੂੰ ਸਾਡੇ ਗੁਰੂਆਂ ਤੋਂ ਸਿੱਖ ਮਿਲੀ ਹੋਈ ਹੈ ਜੀ। ਸਾਡੇ ਗੁਰੂਆਂ ਤੋਂ ਹੀ ਇਹ ਸਾਨੂੰ ਵਰਦਾਨ ਮਿਲਿਆ ਹੋਇਆ ਕਿ ਅਸੀਂ ਜਿੰਨੀ ਹੋ ਸਕੇ ਅਸੀਂ ਸੇਵਾ ਕਰੀਏ।
ਜੀ।
ਇਹ ਸਰ ਹਰ ਸਾਲ ਦੇ ਤਰ੍ਹਾਂ ਹੀ ਅਸੀਂ ਨਾ ਇਸ ਸਾਲ ਵੀ ਮਤਲਬ ਸਾਡੀਆਂ ਜਿਹੜੀਆਂ ਫੀਮੇਲਸ EMPLOYEES ਨੇ ਕੰਮ ਕਰਦੀਆਂ ਸਾਡੇ ਆਫਿਸ ਦੇ ਵਿੱਚ, ਉਹਨਾਂ ਦਾ ਇੱਕ ਕਨਸੈਪਟ ਬਹੁਤ ਵਧੀਆ ਹੁੰਦਾ ਕਿ ਅਸੀਂ ਮਤਲਬ ਸਾਰੇ ਜਾਣੇ ਇਕੱਠੇ ਹੋ ਕੇ ਆਪਦੀ ਡੋਨੇਸ਼ਨ ਨੂੰ ਇਕੱਠੇ ਕਰਕੇ ਅਤੇ ਉਹਦੇ ਵਿੱਚੋਂ ਅਸੀਂ ਛਬੀਲ ਨੂੰ ਅਸੀਂ ਮਤਲਬ ਲਗਾਈਏ ਤਾਂ ਕਿ ਲੋਕਾਂ ਨੂੰ ਵਿੱਚ ਅਸੀਂ ਆਪਣਾ ਇੱਕ ਤਾਂ ਯੂਨਿਟੀ ਵਾਰ ਕੰਮ ਕਰ ਸਕੀਏ ਯੂਨਿਟੀ ਦੇ ਨਾਲ। ਦੂਜੀ ਗੱਲ ਇਹ ਹੈ ਜੀ ਕਿ ਜਿਹੜੇ ਮਤਲਬ ਹੁਣ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿੱਦਾਂ ਤੁਹਾਨੂੰ ਪਤਾ ਕਿ ਮੌਸਮ ਹਲੇ ਬਾਰਿਸ਼ ਵਾਲਾ ਆਇਆ ਨੀਗਾ, ਤਾਂ ਉਹਦੇ ਵਿੱਚ ਨੀਡੀ ਪੀਪਲ ਜਿਹੜੇ ਹੈਗੇ ਨੇ ਉਹਨਾਂ ਨੂੰ ਬਹੁਤ ਆਉਂਦੇ ਜਾਂਦੇ ਜਿਹੜੇ ਕਰਮਚਾਰੀ ਮਜ਼ਦੂਰ ਨੇ ਜਾਂ ਹੋਰ ਜਿਹੜੇ ਰਾਹੀ ਗਏ ਨੇ, ਉਹਨਾਂ ਨੂੰ ਜਿਹੜੀ ਸੇਵਾ ਛਬੀਲ ਦੀ ਇਹ ਹਰ ਸਾਲ ਕਰਦੇ ਨੇ ਜੀ। ਅਤੇ ਇਸੇ ਤਰੀਕ ਨੂੰ ਲੈ ਕੇ ਅਸੀਂ 20 ਤਰੀਕ ਨੂੰ ਹੀ ਹਰ ਸਾਲ ਲਗਾਉਂਦੇ ਹੈਗੇ ਜੀ, ਇਸ ਤਰੀਕ ਨੂੰ ਜੋ ਆਪਣਾ 20 ਜੂਨ ਨੂੰ। ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਸੀਗਾ ਸਾਰੇ ਜਣਿਆਂ ਨੂੰ, ਅਸੀਂ ਵੀ ਕੀਤਾ ਸੀਗਾ, ਹੈਲਪ ਕੀਤੀ ਸੀ ਇਹਨਾਂ ਦੇ ਨਾਲ ਲੱਗ ਕੇ। ਬਟ ਇਹ ਸਾਰਾ ਜਿਹੜਾ ਹੈਗਾ ਜੀ, ਇਹ ਮਤਲਬ ਜ਼ਿਆਦਾਤਰ ਸਾਡੀਆਂ ਜਿਹੜੀਆਂ ਫੀਮੇਲਸ EMPLOYEE ਨੇ ਉਹਨਾਂ ਵੱਲੋਂ ਹੀ ਜ਼ਿਆਦਾਤਰ ਇਸ ਚੀਜ਼ ਨੂੰ ਇਹ ਪ੍ਰਮੋਟ ਕੀਤਾ ਜਾਂਦਾ ਜੀ।
ਭਾਜੀ, ਕੀ ਕਹੋਗੇ, ਜਿਸ ਤਰ੍ਹਾਂ ਨਾਲ ਆਪਾਂ ਵੱਖ ਵੱਖ ਸੂਬਿਆਂ ਦੇ ਵਿੱਚ ਜਿਸ ਤਰ੍ਹਾਂ ਨਾਲ ਜਾਂਦੇ ਹਾਂ, ਉੱਥੇ ਪਾਣੀ ਵੀ ਮੁੱਲ ਲੈਣਾ ਪੈਂਦਾ, ਪੰਜਾਬ ਦਾ ਇੱਕ ਵੱਖਰਾ ਕਲਚਰ ਦੇਖਣ ਨੂੰ ਮਿਲਦਾ।
ਹਾਂਜੀ ਸਰ, ਗੱਲ ਇਹ ਆ ਜੀ ਕਿ ਇੱਕ ਤਾਂ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਸੋ ਇੱਥੇ ਸਭ ਤੋਂ ਵੱਡਾ ਜਿਹੜਾ ਕਨਸੈਪਟ ਆ ਉਹ ਇਹ ਆ ਕਿ ਆਪਾਂ ਭਾਈ ਕਨ੍ਹਈਆ ਜੀ ਦੇ ਅਗਰ ਵਾਰਸ ਬਣੀਏ ਤਾਂ ਭਾਈ ਕਨ੍ਹਈਆ ਜੀ ਨੇ ਉਹਨਾਂ ਨੂੰ ਵੀ ਪਾਣੀ ਪਿਆ ਜਿਹੜੇ ਦੁਸ਼ਮਣਾਂ ਫੌਜਾਂ ਸੀਗੀਆਂ। ਤਾਂ ਉਹ ਗੁਰੂ ਸਾਹਿਬ ਦਾ ਕਨਸੈਪਟ ਹਰੇਕ ਇਸ ਪੰਜਾਬ ਦੇ ਜਿਹੜਾ ਖੂਨ 'ਚ ਵਸਿਆ ਹੋਇਆ। ਸੋ ਇਸੇ ਕਰਕੇ ਹੀ ਇੱਕ ਹੈ ਕਿ ਲੋਕ ਮਤਲਬ ਹਰੇਕ ਨੂੰ ਹੁੰਦਾ ਕਿ ਅਸੀਂ ਸੇਵਾ ਭਾਵਨਾ ਦੇ ਨਾਲ ਕੰਮ ਕਰੀਏ ਅਤੇ ਹਰੇਕ ਬੰਦੇ ਦੀ ਮਦਦ ਕਰੀਏ। ਇਹ ਇੱਕ ਬਹੁਤ ਵਧੀਆ ਉਪਰਾਲਾ ਹੁੰਦਾ ਜੀ ਕਿ ਆਪਾਂ ਮਿਲ ਵਰਤ ਕੇ ਸਾਰੀ ਯੂਨਿਟੀ ਨਾਲ ਰਹੀਏ। ਹਰੇਕ ਕੌਮ, ਹਰੇਕ ਜਾਤ ਪਾਤ ਦੇ ਜਿਹੜੇ ਆਪਣਾ ਪੰਜਾਬ ਦੇ ਵਿੱਚ ਲੋਕ ਵਸਦੇ ਨੇ, ਉਹ ਹਰੇਕ ਪਿਆਰ ਦੇ ਨਾਲ ਵਸਦੇ ਨੇ। ਇਹ ਇੱਕ ਯੂਨਿਟੀ ਦਾ ਇੱਕ ਆਪਣਾ ਸੰਦੇਸ਼ ਜਾਂਦਾ ਜੀ ਆਪਣਾ।
ਭਾਜੀ, ਕੁਝ ਲੋਕ ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਆ, ਹਨਾ? ਉੱਥੇ ਹੀ ਅੱਜ ਆਪਾਂ ਦੇਖ ਰਹੇ ਹਾਂ, ਬੜਾ ਐਪਰੀਸ਼ੀਏਟ ਕਰਦੇ ਹਾਂ, ਧੀਆਂ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਦੇ ਦਿਖਾਈ ਦਿੰਦੇ।
ਬਿਲਕੁਲ ਜੀ ਸਰ, ਇਹ ਬਿਲਕੁਲ ਗੱਲ ਗਲਤ ਹੈ ਜੀ ਕਿ ਅੱਜ ਆਪਾਂ ਰੇਸ਼ੋ ਦੇਖੀਏ ਤਾਂ ਮੈਨੂੰ ਲੱਗਦਾ ਲਗਭਗ 1000 ਲੜਕੇ ਪਿੱਛੇ 800 ਦੇ ਕਰੀਬ ਜਿਹੜਾ ਰੇਸ਼ੋ ਰਹਿ ਗਈ ਸੀ ਪੰਜਾਬ ਦੇ ਵਿੱਚ, ਜਦੋਂ ਕਿ ਹੁਣ ਹੌਲੀ ਹੌਲੀ ਇਨਕਰੀਜ਼ ਹੋਣ ਲੱਗ ਗਈ ਹੈ। ਜਦ ਕਿ ਹੁਣ ਜਿਵੇਂ ਆਹ ਕੁੜੀਆਂ ਸੇਵਾ ਕਰ ਰਹੀਆਂ ਨੇ ਜੀ ਇੱਥੇ, ਸਾਨੂੰ ਮੈਨੂੰ ਲੱਗਦਾ ਲੋਕ ਦੇਖ ਕੇ ਇਸ ਚੀਜ਼ ਨੂੰ ਬਹੁਤ ਖੁਸ਼ ਹੁੰਦੇ ਨੇ। ਜਦੋਂ ਲੋਕ ਸਾਨੂੰ ਇਹ ਪੁੱਛਦੇ ਨੇ ਕਿ ਇਹ ਸੇਵਾ ਕਿਹਨਾਂ ਵੱਲੋਂ, ਤਾਂ ਅਸੀਂ ਦੱਸਦੇ ਹਾਂ ਕਿ ਸਾਡੀਆਂ ਜਿਹੜੀ ਫੀਮੇਲਸ EMPLOYEE ਨੇ ਇਹਨਾਂ ਸਾਰੀਆਂ ਨੇ ਇਕੱਠੀਆਂ ਹੋ ਕੇ ਇਹ ਸਾਰਾ ਐਪਰੀਸ਼ੀਏਟ ਕੀਤਾ ਅਤੇ ਅਸੀਂ ਹੁਣ ਮਤਲਬ ਉਹਨਾਂ ਦੀ ਹੈਲਪ ਕਰ ਰਹੇ ਹਾਂ। ਅਤੇ ਇਹ ਇੱਕ ਚੀਜ਼ ਬਹੁਤ ਵਧੀਆ ਉਪਰਾਲਾ ਜੀ, ਇਹ ਲੋਕਾਂ ਤੱਕ ਵੀ ਇੱਕ ਮੈਸੇਜ ਜਾਂਦਾ ਕਿ ਧੀਆਂ ਵੱਡੀਆਂ ਹੋ ਕੇ ਬਹੁਤ ਕੁਝ ਕਰ ਸਕਦੀਆਂ ਨੇ ਅਤੇ ਲੋਕਾਂ ਨੂੰ ਇੱਕ ਵਧੀਆ ਪੋਜ਼ੀਟਿਵ ਮੈਸੇਜ ਜਾ ਸਕਦਾ ਜੀ ਇਹਦੇ ਨਾਲ।
ਠੀਕ ਹੈ, thank you.